ਤੁਸੀਂ ਇਹ ਜਾਣਕਾਰੀ ਤਾਂ ਦਿੱਤੀ ਹੈਗੀ ਆ, ਜਿਸ ਤਰ੍ਹਾਂ ਅਕਸਰ ਹੀ ਵੀਰਵਾਰ ਜਾਂ ਜੇਠੇ ਵੀਰਵਾਰ ਕੋਈ ਵਿਸ਼ੇਸ਼ ਪ੍ਰੋਗਰਾਮ ਹੁੰਦੇ ਆ, ਕੀ ਇੱਥੇ ਵੀ ਕੋਈ ਇਸ ਤਰ੍ਹਾਂ ਪ੍ਰੋਗਰਾਮ ਹੁੰਦਾ ਹੈ?
ਐਤਵਾਰ ਵਾਲੇ ਦਿਨ ਜੋ ਵੀ ਰਾਜਾ ਸਾਹਿਬ ਦੇ ਸੰਗਤ ਜਾਂਦੀ ਆ, ਸਾਰੀ ਇੱਥੋਂ ਨਮਸਕਾਰ ਕਰਕੇ ਜਾਂਦੀ ਆ।
ਠੀਕ ਹੈ।
ਕੁਝ ਉੱਧਰੋਂ ਆ ਕੇ ਜਾਂਦੀ ਆ। ਹਰੇਕ ਜੇਠੇ ਵੀਰਵਾਰ ਨੂੰ ਇੱਥੇ ਨਕਲਾਂ ਦਾ ਪ੍ਰੋਗਰਾਮ ਪੱਕਾ ਹੁੰਦਾ।
ਮਤਲਬ ਇੱਥੇ ਜਿਹੜਾ ਨਕਲਾਂ ਦਾ ਪ੍ਰੋਗਰਾਮ ਆ, ਉਹ ਹਰੇਕ ਜੇਠੇ ਵੀਰਵਾਰ ਵੀ।
ਹਰੇਕ ਜੇਠੇ ਵੀਰਵਾਰ। ਇੱਥੇ ਗੁੰਗਿਆਂ ਨੂੰ ਜ਼ੁਬਾਨ ਮਿਲਦੀ ਆ। ਇੱਥੇ ਹੁਣੇ ਥੋੜ੍ਹੇ ਚਿਰ ਵਿੱਚ ਪਿੰਡ ਮੂਸਾਪੁਰ ਦੇ ਵਿੱਚ ਬੱਚਾ ਫਤਿਹ ਸਿੰਘ, ਜੋ ਬਚਪਨ ਤੋਂ ਗੁੰਗਾ ਸੀ, ਉਹ ਮੀਆਂ ਸਾਹਿਬ ਦੀਆਂ ਰਹਿਮਤਾਂ ਦੇ ਸਦਕਾ ਬੋਲਣ ਲੱਗਾ।
ਇਹ ਕਦੋਂ ਦੀ ਗੱਲ ਆ?
ਇਹ ਪਿਛਲੇ ਸਾਲ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਬੋਲਣ ਲੱਗਾ।
ਮਤਲਬ ਗੁੰਗਾ ਬੱਚਾ ਬੋਲਣ
ਗੁੰਗਾ ਬੱਚਾ 5 ਸਾਲ ਦਾ, ਪਿੰਡ ਮੂਸਾਪੁਰ ਫਤਿਹ ਸਿੰਘ। ਪਿੰਡ ਮੇਢੀਆਣੇ ਤੋਂ ਬੱਚਾ ਰਿਹਾਨ, ਜੋ ਗੁੰਗਾ ਸੀ, ਉਹ ਮੀਆਂ ਸਾਹਿਬ ਦੀਆਂ ਰਹਿਮਤਾਂ ਦੇ ਸਦਕਾ ਬੋਲਣ ਲੱਗਾ। ਪੀਪਾ ਰੰਗੀ ਮਹੱਲੇ ਫਗਵਾੜੇ ਦੇ ਵਿੱਚ ਇਲਮ ਦੇ ਨਾਲ ਅੰਨ੍ਹਾ ਕੀਤਾ ਬੱਚਾ ਮੀਆਂ ਸਾਹਿਬ ਦੀਆਂ ਰਹਿਮਤਾਂ ਦੇ ਸਦਕਾ ਬੋਲਣ ਲੱਗਾ। ਗੁਰਦਾਸਪੁਰ ਤੋਂ ਵੀ ਸੰਗਤਾਂ, ਬੱਚਾ ਧਰਮਿੰਦਰ ਸਿੰਘ ਜੋ ਅਮਰੀਕਾ ਗਿਆ ਸੀ, ਉਹਨਾਂ ਦੇ ਪਰਿਵਾਰਾਂ ਦੇ ਆਪਸੀ ਰੰਜਿਸ਼ਾਂ ਕਰਕੇ ਉਹਦੀ ਚਾਚੀ ਨੇ ਉਹਦੀ ਮਾਂ ਨੂੰ ਕਿਹਾ ਸੀ ਕਿ ਬੱਚੇ ਨੂੰ ਪਾਗਲ ਕਰਕੇ ਇੰਡੀਆ ਲਿਆਉਣਾ। ਬੱਚਾ ਪਾਗਲ ਹੋ ਕੇ ਇੰਡੀਆ ਜਦੋਂ ਠੀਕ ਹੋਇਆ ਤਾਂ ਬੱਚੇ ਨੂੰ ਅੰਨ੍ਹਾ ਕਰਨਾ। ਬੱਚੇ ਨੂੰ ਅੰਨ੍ਹਾ ਕੀਤਾ ਤਾਂ ਉਹ ਵੀ ਮੀਆਂ ਸਾਹਿਬ ਦੇ ਚਰਨਾਂ ਵਿੱਚ ਫਰਿਆਦ ਕਰਾ ਕੇ ਗਏ ਆ। ਤੇ ਪਿੰਡ ਪਠਾਨਕੋਟ ਤੋਂ ਬੱਚੀ ਪੂਜਾ, ਜੋ ਬੈਂਕ ਦੇ ਕਾਰਜ ਤੋਂ ਵਾਪਸ ਆ ਰਹੀ ਸੀ, ਉਹ ਬੱਚੀ ਚੁਰਸਤੇ ਵਿੱਚ ਕਿਸੇ ਕਾਲੇ ਇਲਮ ਦੇ ਲਾਈਟ ਵੱਜਣ ਤੇ ਬੱਚੀ ਅੰਨ੍ਹੀ ਹੋਈ। ਜਦੋਂ ਮੀਆਂ ਸਾਹਿਬ ਦਾ ਦਰਬਾਰ ਦਾ ਉਹਨੇ ਨਾਂ ਸੁਣਿਆ ਤੇ ਮੀਆਂ ਸਾਹਿਬ ਦੇ ਦਰਬਾਰ ਦੇ ਉੱਤੇ ਰਾਤ ਨੂੰ 12 ਵਜੇ ਪਹੁੰਚੇ। ਦਰਬਾਰ ਤੇ ਪਹੁੰਚਣ ਤੇ ਜਦੋਂ ਮੀਆਂ ਸਾਹਿਬ ਦੇ ਦਰਬਾਰ ਤੇ ਪਹੁੰਚੇ, ਬੱਚੀ ਨੂੰ ਇੱਕ ਵਾਰ ਦਿਸਣ ਲੱਗਾ। ਸੰਤ ਬਾਬਾ ਹਜ਼ਾਰਾ ਸਿੰਘ ਦੇ ਸੁੱਖ ਆਸਣ ਤੇ ਜਦੋਂ ਰਾਤ ਨੂੰ ਉਸਦੇ ਸਿਰ ਤੇ ਢਾਂਗੂ ਰੱਖਿਆ, ਬੱਚੀ ਨੂੰ ਤਿੰਨ ਵਾਰ ਦਿਸਣ ਲੱਗਾ। ਤੇ ਆਪਣੇ ਲਾਗੇ ਪਿੰਡ ਸਮਰਾੜੀ ਦੇ ਵਿੱਚ ਬੱਚੀ ਗੁਰਵਿੰਦਰ ਕੌਰ ਵੀ ਕੈਂਸਰ ਦੀ ਬਿਮਾਰੀ ਤੋਂ ਠੀਕ ਹੋਈ ਆ। ਆਸਟ੍ਰੇਲੀਆ ਦੇ ਵਿੱਚ ਵੀ ਬੱਚੀ ਕੈਂਸਰ ਦੀ ਬਿਮਾਰੀ ਤੋਂ ਠੀਕ ਹੋਈ ਆ। ਇੱਥੇ 32-32 ਸਾਲਾਂ ਬਾਅਦ ਮੀਆਂ ਸਾਹਿਬ ਨੇ ਸੰਗਤਾਂ ਨੂੰ ਔਲਾਦ ਬਖਸ਼ੀ ਆ। ਪਿੰਡ ਦੁਸਾਂਝ ਖੁਰਦ ਦੇ ਵਿੱਚ ਬੇਔਲਾਦਿਆਂ ਨੂੰ, ਜਿਹਨਾਂ ਡਾਕਟਰਾਂ ਤੇ ਜੋਤਸ਼ੀਆਂ ਨੇ ਵੀ ਜਵਾਬ ਦਿੱਤਾ ਸੀਗਾ, ਮੀਆਂ ਸਾਹਿਬ ਦੇ ਦਰਬਾਰ ਤੇ ਫਲ ਪਾਉਣ ਤੇ ਮੀਆਂ ਸਾਹਿਬ ਨੇ ਉਹਨੂੰ ਪੁੱਤਰੀ ਤੇ ਪੁੱਤਰੀ ਦੀ ਦਾਤ ਬਖਸ਼ੀ, ਜਿਨ੍ਹਾਂ ਦਾ ਨਾਮ ਮੀਆਂ ਸਾਹਿਬ ਦੇ ਦਰਬਾਰ ਤੋਂ ਸੁੱਖ ਤੇ ਸ਼ਾਂਤੀ ਰੱਖਿਆ ਗਿਆ। ਪਿੰਡ ਸਮਾਨਪੁਰ ਦੇ ਵਿੱਚ ਬੇਔਲਾਦਿਆਂ ਨੇ ਮੀਆਂ ਸਾਹਿਬ ਦੇ ਚਰਨਾਂ ਵਿੱਚ ਰੋ ਰੋ ਕੇ ਫਰਿਆਦ ਕੀਤੀ, ਸਾਨੂੰ ਪੁੱਤਰ ਦੀ ਦਾਤ ਨਹੀਂ, ਸਾਨੂੰ ਪੁੱਤਰੀ ਦੀ ਦਾਤ ਬਖਸ਼ ਦੇ। ਮੀਆਂ ਸਾਹਿਬ ਨੇ ਉਹਨਾਂ ਨੂੰ ਪੁੱਤਰੀ ਦੀ ਦਾਤ ਬਖਸ਼ੀ, ਜਿਸ ਦਾ ਨਾਮ ਮੀਆਂ ਸਾਹਿਬ ਦੇ ਦਰਬਾਰ ਤੋਂ ਰਹਿਮਤ ਰੱਖਿਆ ਗਿਆ। ਮੀਆਂ ਸਾਹਿਬ ਦੇ ਦਰਬਾਰ ਤੇ ਦੂਰੋਂ ਦੂਰੋਂ ਸੰਗਤਾਂ, ਦੇਸਾਂ ਵਿਦੇਸਾਂ ਤੋਂ ਮੀਆਂ ਸਾਹਿਬ ਦੇ ਦਰਬਾਰ ਤੇ, ਅਫਗਾਨਿਸਤਾਨ ਤੋਂ ਮਹਿਬੂਬਾ ਨੇ ਵੀ ਆਪਣੇ ਤੇ ਆਪਣੇ ਪਰਿਵਾਰ ਦੇ ਦੇਹੀ ਰੋਗ ਦੂਰ ਕਰਨ ਦੇ ਆਪਣੇ ਚਰਨਾਂ ਵਿੱਚ ਫਰਿਆਦ ਕਰਾਈ। ਮੀਆਂ ਸਾਹਿਬ ਦੇ ਦਰਬਾਰ ਤੋਂ ਦੁਬਈ ਤੋਂ ਸ਼ੇਖਾ ਏਮਨਾ ਨੇ ਮੀਆਂ ਸਾਹਿਬ ਦੇ ਦਰ ਘਰ ਦੀ ਸੋਭਾ ਸੁਣ ਕੇ, ਜਿਨ੍ਹਾਂ ਦੇ ਬੱਚੇ ਕੇਸ ਪੂਰੇ ਨਹੀਂ ਹੁੰਦੇ, ਉਹਨਾਂ ਨੇ ਵੀ ਆਪਣੇ ਮੀਆਂ ਸਾਹਿਬ ਦੇ ਦਰ ਘਰ ਦੀ ਸੋਭਾ ਸੁਣ ਕੇ, ਮੀਆਂ ਸਾਹਿਬ ਦਾ ਦਰਬਾਰ ਦੇਖ ਕੇ ਔਲਾਦ ਦੇ ਵਾਸਤੇ ਫਰਿਆਦ ਕਰਾਈ ਆ। ਮੀਆਂ ਸਾਹਿਬ ਦੇ ਦਰਬਾਰ ਦੇ ਉੱਤੇ ਦੇਸਾਂ ਵਿਦੇਸਾਂ ਤੋਂ ਸੰਗਤਾਂ ਟੈਲੀਫੋਨ ਕਰਕੇ ਫਰਿਆਦਾਂ ਕਰਾਉਂਦੀਆਂ। ਮੀਆਂ ਸਾਹਿਬ ਦੇ ਦਰਬਾਰ ਤੇ ਦਰਬਾਰ ਤੇ ਤੁਰਕੀਆ ਤੋਂ ਇਸਲਾਮ ਧਰਮ ਨਾਲ ਸੰਬੰਧ ਰੱਖਣ ਵਾਲੇ, ਜੋ ਕਦੇ ਇੰਡੀਆ ਨਹੀਂ ਆਏ, ਮੀਆਂ ਸਾਹਿਬ ਦੇ ਦਰਬਾਰ ਤੇ ਕਰਨਾਣੇ ਤੋਂ ਗਏ ਮਾਸਟਰ ਪ੍ਰੇਮ ਕੋਲੇ ਬੇਅੰਤ ਮਾਇਆ ਭੇਜੀ ਤੇ ਆਪਣੇ ਪੁੱਤਰ ਅਹਿਮਦ ਮੁਹੰਮਦ ਨੂੰ ਠੀਕ ਕਰਨ ਦੇ ਲਈ ਆਪ ਮੀਆਂ ਸਾਹਿਬ ਦੇ ਚਰਨਾਂ ਵਿੱਚ ਫਰਿਆਦ ਕਰਾਈ ਆ। ਗੰਗਾ ਨਗਰ ਤੋਂ ਬੱਚੀ ਮਨਜੀਤ ਨੇ ਆਪਣੇ ਪਤੀ ਹੈਪੀ ਨੂੰ, ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਸੀ, ਮੀਆਂ ਸਾਹਿਬ ਦੇ ਚਰਨਾਂ ਵਿੱਚ ਫਰਿਆਦ ਕਰੀ ਤੇ ਬੱਚਾ ਹੈਪੀ ਠੀਕ ਹੋਇਆ। ਉਹ ਵੀ ਮੀਆਂ ਸਾਹਿਬ ਦੇ ਚਰਨਾਂ ਵਿੱਚ ਆਪਣੀ ਸੁੱਖ ਚੜ੍ਹਾ ਕੇ ਗਏ ਤੇ ਹਰ ਮਹੀਨੇ ਆਪਣੀ ਮੀਆਂ ਸਾਹਿਬ ਦੇ ਵਾਸਤੇ ਦਸੌਂਧ ਕੱਢਦੇ ਹਨ।
ਔਰ ਇਹਨਾਂ ਨੇ ਜੋ ਇਹ ਦੱਸਿਆ ਕਿ ਜਿਨ੍ਹਾਂ ਨੇ ਵੀ ਇਸ ਸਥਾਨ ਤੇ ਚਾਹੇ ਉਹ ਆਏ ਨੇ, ਚਾਹੇ ਜਿੱਥੇ ਵੀ ਨੇ, ਉੱਥੇ ਬੈਠ ਕੇ ਉਹਨਾਂ ਨੇ ਫਰਿਆਦ ਕੀਤੀ ਆ ਔਰ ਉਹਨਾਂ ਦੀ ਮਨੋਕਾਮਨਾ ਜੋ ਇਹਨਾਂ ਨੇ ਦੱਸਿਆ, ਇਹਨਾਂ ਦੇ ਮੁਤਾਬਕ ਜਿਹੜੀ ਆ ਉਹ ਪੂਰੀ ਹੋਈ ਹੈਗੀ ਆ। ਤੁਸੀਂ ਵੀ ਇਸ ਸਥਾਨ ਦੇ ਇੱਕ ਵਾਰ ਦਰਸ਼ਨ ਜ਼ਰੂਰ ਕਰੋ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਕਰਚਾ ਦੀ ਇਹ ਵਿਸ਼ੇਸ਼ ਰਿਪੋਰਟ। ਤਰ੍ਹਾਂ ਹੀ ਦਿਨ ਚੜ੍ਹਦਾ ਜਾ ਰਿਹਾ ਹੈ, ਉਸੇ ਤਰ੍ਹਾਂ ਹੀ ਜਿਹੜੀ ਸੰਗਤ ਹੈਗੀ ਆ ਇਸ ਮੌਕੇ ਤੇ ਇਸ ਦਰਬਾਰ ਦੇ ਉੱਪਰ ਜਿਹੜੀ ਸੰਗਤ ਹੈਗੀ ਆ ਉਹਦੇ ਵਿੱਚ ਵਾਧਾ ਹੋ ਰਿਹਾ ਆ ਔਰ ਸੰਗਤ ਜਿਹੜੀ ਆ ਲਗਾਤਾਰ ਇਸ ਮੌਕੇ ਦੇ ਉੱਪਰ ਆ ਰਹੀ ਆ। ਔਰ ਇਸ ਵੀਡੀਓ ਨੂੰ ਕੋਈ ਵੀ ਸਕਿਪ ਕਰਕੇ ਨਾ ਦੇਖਣਾ, ਕਿਉਂਕਿ ਫਿਰ ਕੋਈ ਗੱਲ ਵੀ ਤੁਹਾਨੂੰ ਸਮਝ ਨਹੀਂ ਆਏਗੀ। ਔਰ ਜੋ ਇੱਥੇ ਚਮਤਕਾਰ ਹੋਏ ਨੇ, ਕਿਹੜੇ ਕਿਹੜੇ ਚਮਤਕਾਰ ਹੋਏ ਨੇ, ਬੇਸ਼ੱਕ Nawanshahr Doaba YouTube channel ਉਸ ਦੀ ਪੁਸ਼ਟੀ ਨਹੀਂ ਕਰਦਾ, ਪਰ ਇਹਨਾਂ ਦੇ ਕਹਿਣ ਮੁਤਾਬਕ ਜੋ ਵੀ ਚਮਤਕਾਰ ਹੋਏ ਨੇ ਤੇ ਉਹ ਇੱਕ ਵਾਕਿਆ ਹੀ ਬੇਮਿਸਾਲ ਨੇ। ਔਰ ਤੁਸੀਂ ਵੀ ਇਸ ਸਥਾਨ ਦੇ ਉੱਪਰ ਆਓ ਔਰ ਦੇਖ ਪਾ ਰਹੇ ਹਾਂ ਲਗਾਤਾਰ ਸੰਗਤ ਜਿਹੜੀ ਆ ਇਸ ਮੌਕੇ ਤੇ ਪਹੁੰਚ ਰਹੀ ਆ। ਇਸ ਮੌਕੇ ਤੇ ਤੁਸੀਂ ਦੇਖ ਪਾ ਰਹੇ ਹੋ ਸੰਗਤ ਜਿਹੜੀ ਆ ਲਗਾਤਾਰ ਆ ਰਹੀ ਆ ਔਰ ਪਿੰਡ ਗਰਚਾ ਤੋਂ ਵੀ ਟੈਂਪੂ ਜਿਹੜਾ ਆ ਉਹ ਭਰ ਕੇ ਆਇਆ ਹੈ ਔਰ ਚਿਰਾਗ ਕਰ ਰਹੇ ਨੇ। ਔਰ ਇਹ ਤੁਸੀਂ ਦੇਖ ਪਾ ਰਹੇ ਹੋ ਗਰਚਾ ਪਿੰਡ ਤੋਂ ਵੀ ਸੰਗਤ ਜਿਹੜੀ ਆ ਇਸ ਮੌਕੇ ਤੇ ਪਹੁੰਚੀ ਹੈਗੀ ਆ। ਸਾਡੀ ਕੋਸ਼ਿਸ਼ ਰਹਿੰਦੀ ਆ ਕਿ ਅਸੀਂ ਤੁਹਾਨੂੰ ਹਰ ਪਲ ਹਰ ਚੀਜ਼ ਮਤਲਬ ਆਪਣੇ ਇਸ ਚੈਨਲ ਦੇ ਉੱਪਰ ਦਿਖਾਈਏ। ਔਰ ਇਸ ਮੌਕੇ ਤੇ ਕਰੀਬ ਜੋ ਬਾਬਾ ਜੀ ਨੇ ਸਾਨੂੰ ਦੱਸਿਆ 12:45, 12:30 ਵਜੇ ਦੇ ਕਰੀਬ ਜੋ ਅਰਦਾਸ ਕੀਤੀ ਜਾਏਗੀ। ਔਰ ਸੁੱਖਣਾ ਜਿਹੜੀਆਂ ਆ ਇੱਥੇ ਬਾਹਰ ਆਉਂਦੀਆਂ ਨੇ, ਧੂਫ ਅਗਰਬੱਤੀ ਬਾਬਾ ਜੀ ਵੱਲੋਂ ਜਿਹੜਾ ਉਹ ਕੀਤਾ ਜਾ ਰਿਹਾ ਹੈ। ਔਰ ਦੇਖਦੇ ਹੀ ਦੇਖਦੇ ਪੂਰਾ ਹਾਲ ਜਿਹੜਾ ਆ ਇਹ ਭਰ ਚੁੱਕਾ ਹੈ। ਔਰ ਤੁਸੀਂ ਇਸ ਚੈਨਲ ਤੇ ਜਿਹੜਾ ਉਹ ਦੇਖ ਪਾ ਰਹੇ ਹੋ। ਔਰ ਇਸ ਸਥਾਨ ਤੇ ਸੰਗਤ ਤੁਸੀਂ ਦੇਖ ਪਾ ਰਹੇ ਹੋ ਲਗਾਤਾਰ ਜਿਸ ਤਰ੍ਹਾਂ ਕੀ ਪਹੁੰਚ ਰਹੀ ਹੈ। ਕਾਫੀ ਮਾਨਤਾ ਹੈ ਇਸ ਸਥਾਨ ਦੀ। ਬਾਬਾ ਜੀ ਵੱਲੋਂ ਅਗਰਬੱਤੀ, ਧੂਫ ਅਗਰਬੱਤੀ ਜਿਹੜਾ ਉਹ ਕੀਤਾ ਗਿਆ ਹੈ। ਅਸੀਂ ਚੈਨਲ ਤੇ ਪੂਰਾ ਜੋ ਵੀ ਇੱਥੇ ਦੀ ਵਿਧੀ ਹੈ ਉਹ ਤੁਹਾਨੂੰ ਦਿਖਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਔਰ ਸਾਡੇ ਤੇ ਵੀ ਮਾਲਕ ਕਿਰਪਾ ਬਣਾਈ ਰੱਖਣ। ਔਰ ਪੂਰੀ ਵਿਧੀ ਜੋ ਵੀ ਇੱਥੇ ਹੈ, ਉਹ ਤੁਹਾਨੂੰ ਅਸੀਂ ਇਸ ਚੈਨਲ ਦੇ ਉੱਪਰ ਦਿਖਾ ਪਾ ਰਹੇ ਹਾਂ। ਇੱਥੇ ਪ੍ਰਸ਼ਾਦ ਜਿਹੜਾ ਆ ਚੜਾਇਆ ਜਾਂਦਾ ਹੈ ਪਹਿਲਾਂ, ਔਰ ਇਸ ਦੇ ਨਾਲ ਨਾਲ ਇੱਥੇ ਧੂਪ ਅਗਰਬੱਤੀ ਕੀਤੀ ਜਾਂਦੀ ਹੈ। ਔਰ ਨਗਾੜਾ ਇਹ ਵੀ ਦੇਖ ਪਾ ਰਹੇ ਹੋ, ਢੋਲ ਧਮੱਕੇ ਜਿਹੜੇ ਆ ਉਹ ਵੀ ਇੱਥੇ ਢੋਲ ਵਾਲੇ ਵੀ ਪਹੁੰਚ ਚੁੱਕੇ ਨੇ। ਪਹਿਲਾਂ ਜਿਹੜੇ ਆ ਧੂਪ ਅਗਰਬੱਤੀ ਜਿਹੜਾ ਉਹ ਕੀਤਾ ਜਾ ਰਿਹਾ ਆ ਬਾਬਾ ਜੀ ਵੱਲੋਂ। ਔਰ ਤੁਹਾਨੂੰ ਪੂਰੇ ਦਾ ਪੂਰਾ ਵੇਰਵਾ ਜਿਹੜਾ ਆ ਅਸੀਂ ਆਪਣੇ ਇਸ ਚੈਨਲ ਤੇ ਦਿਖਾ ਪਾ ਰਹੇ ਹਾਂ। ਦੇਖ ਪਾ ਰਹੇ ਹੋ, ਲਗਾਤਾਰ ਸੰਗਤ ਜਿਹੜੀ ਆ ਪਹੁੰਚ ਰਹੀ ਆ।
ਖ਼ਵਾਜਾ ਵਲੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਮਾਤਾ ਸ਼ੇਰਾਂ ਵਾਲੀ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਭੈਰੋ ਛੜੀਏ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ ਬਾਬੇ ਹਨੂਮਾਨ ਦਾ।
ਬੋਲ ਸੱਚੇ ਦਰਬਾਰ ਕੀ।
ਜੈਕਾਰਾ 41 ਮਲੰਗਾਂ ਦਾ। ਜੈਕਾਰਾ ਸਾਈਂ ਲੋਕਾਂ ਦਾ।
ਬੋਲ ਸੱਚੇ ਦਰਬਾਰ।
ਜੈਕਾਰਾ ਰਾਜਾ ਵਲੀ ਦਾ। ਜੈਕਾਰਾ ਮਸਤ ਗੁਰੂ ਦਾ। ਜੈਕਾਰਾ ਮਾਤ ਗੁਰੂ ਦਾ।
ਔਰ ਇਸ ਵੀਡੀਓ ਨੂੰ ਜੋ ਵੀ ਆਪਣੇ ਘਰ ਦੇ ਵਿੱਚ 15 ਮਿੰਟ ਜਾਂ 20 ਮਿੰਟ ਲਗਾ ਕੇ ਛੱਡੇਗਾ, ਮਤਲਬ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ, ਤੁਸੀਂ ਇਸ ਵੀਡੀਓ ਨੂੰ ਆਪਣੇ ਘਰ ਪਰਿਵਾਰ ਦੇ ਵਿੱਚ ਲਗਾਓ। ਮਾਲਕ ਤੁਹਾਡੀਆਂ ਵੀ ਮਨੋਕਾਮਨਾ ਜਿਹੜੀਆਂ ਉਹ ਪੂਰੀਆਂ ਕਰਨਗੇ। ਇਸ ਅਰਦਾਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਜਿਹੜਾ ਆ ਉਹ ਚਲਾਓ ਔਰ ਪੂਰੀ ਦੀ ਪੂਰੀ ਅਰਦਾਸ ਜਿਹੜੀ ਆ ਅਸੀਂ ਆਪਣੇ ਇਸ ਚੈਨਲ ਤੇ ਤੁਹਾਨੂੰ ਦਿਖਾਈ ਆ। ਸੋ ਇੱਕ ਇਸ ਨੂੰ ਆਪਣੇ ਸਵੇਰੇ ਸ਼ਾਮ ਤੁਸੀਂ ਆਪਣੇ ਇਸ ਘਰ ਦੇ ਵਿੱਚ ਇਸ ਨੂੰ ਚਲਾਓ ਔਰ ਅਰਦਾਸ ਕਰੋ, ਤੁਹਾਡੀ ਹਰ ਮਨੋਕਾਮਨਾ ਪੂਰੀ ਹੋਏਗੀ। ਔਰ ਢੋਲ ਨਗਾੜੇ, ਸ਼ੰਖ, ਉਸ ਤੋਂ ਬਾਅਦ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ ਇੱਥੇ ਦਾ ਦ੍ਰਿਸ਼। ਤੁਹਾਨੂੰ ਅਸੀਂ ਇਹ ਦੋ ਭਾਗਾਂ ਦੇ ਵਿੱਚ ਦਿਖਾ ਪਾਵਾਂਗੇ। ਔਰ ਪ੍ਰਸ਼ਾਦ ਦੇਖ ਪਾ ਰਹੇ ਹੋ। ਔਰ ਭੋਗ ਲਗਾਇਆ ਜਾ ਰਿਹਾ ਹੈ। ਪੂਰੀ ਵਿਧੀ ਤੁਹਾਨੂੰ ਆਪਣੇ ਚੈਨਲ ਤੇ ਦਿਖਾ ਰਹੇ ਹਾਂ।
ਔਰ ਪ੍ਰਸ਼ਾਦਾ।
ਹੋਰ ਤਾਂ ਨਹੀਂ ਪ੍ਰਸ਼ਾਦ ਦੇ ਤੋਂ ਪੁੱਛਣਾ।
ਔਰ ਜਿੰਨੇ ਵੀ ਸ਼ਰਧਾਲੂ ਇੱਥੇ ਪ੍ਰਸ਼ਾਦ ਲੈ ਕੇ ਆਉਂਦੇ ਨੇ, ਉਹਨਾਂ ਦਾ ਭੋਗ ਜਿਹੜਾ ਆ ਕਿ ਲਗਾਇਆ ਜਾਂਦਾ ਹੈ ਬਾਬਾ ਜੀ ਵੱਲੋਂ। ਜੋ ਵੀ ਇੱਥੇ ਪ੍ਰਸ਼ਾਦ ਚੜ੍ਹਾਉਂਦੇ ਨੇ, ਹਰ ਅਸੀਂ ਆਪਣੇ ਚੈਨਲ ਤੇ ਪੂਰੀ ਵਿਧੀ ਤੁਹਾਨੂੰ ਅਸੀਂ ਦਿਖਾਈ ਹੈ। ਭੋਗ ਲਗਾਇਆ ਜਾ ਰਿਹਾ ਹੈ। ਸਾਡੀ ਕੋਸ਼ਿਸ਼ ਰਹੀ ਹੈ ਕਿ ਤੁਹਾਨੂੰ ਔਰ ਇਹ ਖੂਹੀ ਦੇਖ ਸਕਦੇ ਹੋ। ਪੂਰੀ ਮਰਿਆਦਾ ਅਨੁਸਾਰ ਜਿਹੜਾ ਇੱਥੇ ਹਰ ਕੰਮ ਜਿਹੜਾ ਉਹ ਕੀਤਾ ਜਾਂਦਾ ਹੈ। ਸਭ ਤੇ ਕਿਰਪਾ ਬਣਾਈ ਰੱਖਣ।